ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਥਾਂ-ਥਾਂ ਤੇ ਲੰਗਰ ਲਗਾਏ ਜਾ ਰਹੇ ਹਨ, ਜਿਸ ਦੇ ਚਲਦੇ ਰਾਜਪੁਰਾ ਦੇ ਨੇੜਲੇ ਪਿੰਡ ਫਰੀਦਪੁਰ ਗੁਜਰਾਂ ਵਿੱਚ ਚਲਾਏ ਗਏ ਲੰਗਰ ਖਾਣ ਦੌਰਾਨ ਇੱਕ ਸੌ ਪੰਜਾਹ ਦੇ ਕਰੀਬ ਪਿੰਡ ਵਾਸੀਆਂ ਨੂੰ ਉਲਟੀ ਅਤੇ ਪੇਟ ਵਿੱਚ ਦਰਦ ਹੋਣਾ ਸ਼ੁਰੂ ਹੋ ਗਿਆ ਸੀ, ਜਿਨ੍ਹਾਂ ਨੂੰ ਇਲਾਜ ਲਈ ਰਾਜਪੁਰਾ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਇਸ ਖਬਰ ਨੂੰ ਸੁਣਦੇ ਹੀ ਹਲਕਾ ਦੇ ਵਿਧਾਇਕ ਹਰਦਿਆਲ ਸਿੰਘ ਕੰਬੋਜ, ਨਰਿੰਦਰ ਸ਼ਾਸਤਰੀ, ਪ੍ਰਧਾਨ ਨਗਰ ਕੌਂਸਲ ਰਾਜਪੁਰਾ ਅਤੇ ਪੁਲਿਸ ਕਪਤਾਨ ਕਿਸ਼ਨ ਕੁਮਾਰ ਪੈਂਥੇ ਹਸਪਤਾਲ ਪਹੁੰਚੇ ਅਤੇ ਮਰੀਜ਼ਾਂ ਦਾ ਹਾਲ ਚਾਲ ਪੁੱਛਿਆ।
ਉਹਨਾਂ ਕੀ ਲੰਗਰ ਬਣਾਇਆ।
ਅੱਛਾ।
ਵੀਹ ਸਾਲ ਤੋਂ ਇਹ ਬਣਾ ਰਿਹਾ।
ਅੱਛਾ।
ਹੁਣ ਕੀ ਕਰੇ, ਕੀ ਚੱਕਰ ਪਿਆ, ਕੋਈ ਪਤਾ ਨਹੀਂ ਲੱਗਿਆ।
ਹਾਂ।
ਬਾਹਰ ਹੋ ਗਿਆ।
क्या हो क्या गया?
ਅਹ ਟੱਟੀਆਂ ਲੱਗ ਗਈਆਂ, ਜਾਲੀਆਂ ਲੱਗ ਗਈਆਂ।
ਅੱਛਾ। ਅੱਛਾ।
ਜ਼ਿਆਦਾ ਤੇ ਹੁਣ ਫਿਰ ਮੈਂ ਤਾਂ ਇੱਥੇ ਪਿਆ, ਮੈਨੂੰ ਲੱਗਾ ਪਤਾ, ਮੈਂ ਤੇ ਆਪਣੇ ਨਾਲ ਹੀ।
ਅੱਛਾ ਅੱਛਾ ਅੱਛਾ।
ਮੈਂ ਤੇ ਰਾਤ ਮਸਾਂ ਬਚਿਆ, ਪੰਦਰਾਂ ਸੋਲਾਂ ਵਜੇ ਟੱਟੀ ਗਿਆ।
ਤੁਹਾਡਾ
ਪਿੰਡ ਫਰੀਦਪੁਰ ਗੁੱਜਰਾਂ।
ਅੱਛਾ।
ਅਸੀਂ ਗੁਰਦੁਆਰੇ ਸੇਵਾ ਕਰਦੇ ਹਾਂ, ਲੰਗਰ ਵੀ ਅਸੀਂ ਆਪ ਹੀ ਬਣਾਉਂਦੇ ਸੀ। ਸੇਵਾ ਲੰਗਰ ਬਣਾਉਂਦੇ ਬਣਾਉਂਦੇ ਇਹ ਅੱਜ ਕੀ ਪਤਾ ਨਹੀਂ ਕੀ ਹੋਇਆ, ਕੀ ਸਾਨੂੰ ਇਸ ਤੇ ਦਾ ਕੋਈ ਪਤਾ ਨਹੀਂ।
ਹਾਂ।
ਉਹਦੀ ਪਤਾ ਲੱਗਿਆ ਵੀ ਤੇਈ ਤਰੀਕ ਨੂੰ ਅਸੀਂ ਲੰਗਰ ਉਹ ਕਰਿਆ, ਚੌਵੀ ਤਰੀਕ ਨੂੰ ਸ- ਸਵੇਰ ਤੋਂ ਹੀ ਇਹ ਗੜਬੜ ਹੋ ਗਈ ਬਸ। ਤਕਰੀਬਨ ਜੀ ਸਾਰੇ ਹੀ ਪਿੰਡ ਹੈ ਜੀ, ਕੋਈ ਕੋਈ ਘਰ ਗਿਣਤੀ ਉਹ ਸੱਠ ਸੱਤਰ ਬੰਦੇ ਹੋ।
ਅੰਦਾਜ਼ਾ ਗਿਣਤੀ ਚ?
ਸਾਡੇ ਜਿਹੜਾ ਲੰਗਰ ਬਚਦਾ ਹੁੰਦਾ ਜੀ, ਅਸੀਂ ਫਿਰ ਸ਼ਾਮ ਨੂੰ ਪਿੰਡ ਪਿੰਡ 'ਚ ਵੰਡ ਦਿੰਦੇ ਹਾਂ।
ਕਿਸ ਤੁਹਾਨੂੰ ਇੱਥੇ?
ਬਸ ਸਬਜ਼ੀ ਪ੍ਰਸ਼ਾਦਾ ਹੀ ਬਣਾਇਆ ਸੀ, ਪਤਾ ਨਹੀਂ ਜੀ ਸਬਜ਼ੀ 'ਚ ਕੁਛ ਪ੍ਰੋਬਲਮ ਹੈ ਜਾਂ ਕੀ ਹੋਇਆ ਜੀ। ਕੋਈ ਮਸਾਲੇ ਮਸੂਲੇ 'ਚ ਜਾਂ ਜ਼ਹਿਰੀਲੀ ਚੀਜ਼ ਕੋਈ ਗਿਰ ਗਈ ਹੋਣੀ ਹੈ ਜੀ ਸਬਜ਼ੀ ਬਣਾਉਣ ਲੱਗਿਆ ਜਾਂ ਬਸ ਉਲਟੀਆਂ ਟੱਟੀਆਂ ਲੱਗ ਗਈਆਂ ਜੀ, ਘਬਰਾਹਟ ਬੜੀ, ਤਾਂਬੇ ਦਾ ਬੁਖਾਰ।
ਅਹ ਸ- ਇਹਨਾਂ ਨੂੰ ਫੂਡ ਪੋਇਜ਼ਨਿੰਗ ਲੱਗ ਰਹੀ ਹੈ ਜੀ, ਕਿਉਂਕਿ ਪਰਸੋਂ ਸਾਰਿਆਂ ਨੇ ਪੂਰੇ ਪਿੰਡ ਦੇ ਵਿੱਚ ਲੰਗਰ ਵਰਤਾਇਆ ਗਿਆ ਸਭਾ ਕਰਕੇ, ਤੇ ਉਹਦੇ ਕਰਕੇ ਲੰਗਰ ਦੇ ਦੌਰਾਨ ਹੀ ਸਾਰਿਆਂ ਦੇ ਜਿਹੜੀ ਲੂਜ਼ ਮੋਸ਼ਨ ਵਗੈਰਾ ਦੀ ਪ੍ਰੋਬਲਮ, ਕਿਸੇ ਨੂੰ ਵੋਮਟਿੰਗ ਦੀ, ਕਿਸੇ ਨੂੰ ਬੁਖਾਰ ਦੀ, ਕਿਸੇ ਨੂੰ ਪੇਟ ਦਰਦ ਦੀ, ਉਹ ਸਾਰੀਆਂ ਗੈਸਟ੍ਰੋਐਂਟਰਾਈਟਿਸ ਦੇ ਫੀਚਰਸ ਹੈਗੇ ਨੇ ਸਾਰੇ।
ਓਕੇ।
ਤੇ ਉਹਦੇ ਵਾਸਤੇ ਅਹ, ਇਹਨਾਂ ਨੂੰ ਇਮੀਡੀਏਟਲੀ ਟ੍ਰੀਟਮੈਂਟ ਦਿੱਤੀ ਗਈ। ਅਹ, ਕਰੀਬ ਚਾਲੀ ਪੇਸ਼ੈਂਟ ਕੱਲ੍ਹ ਰਾਤੀ ਆਏ ਨੇ, ਛਿਆਹਠ ਪੇਸ਼ੈਂਟ ਸਵੇਰੇ ਆਏ ਨੇ, ਠੀਕ ਹੈ। ਉਸ ਤੋਂ ਬਾਅਦ ਤੇਰਾਂ ਚੌਦਾਂ ਪੇਸ਼ੈਂਟ ਦੁਪਹਿਰੇ।
ਪੇਸ਼ੈਂਟ।
ਦੇਖੋ, ਬੱਚਿਆਂ ਨੂੰ ਵੈਸੇ ਠੰਡ ਕਰਕੇ ਥੋੜ੍ਹੀ ਜਿਹੀ ਹੈਗੀ ਹੈ ਪ੍ਰੋਬਲਮ, ਬਟ ਅਦਰਵਾਈਜ਼ ਕੋਈ ਐਦਾਂ ਸੀਰੀਅਸ ਵਾਲੀ ਕੰਡੀਸ਼ਨ ਕਿਸੇ ਦੀ ਨਹੀਂ ਹੈ ਅਜੇ ਤੱਕ।
ਸਰ।
ਅ, ਹੁਣੇ ਹਸਪੀਟਲ ਆਏ ਅਸੀਂ। ਮੇਰੇ ਇਲਾਕੇ ਦਾ ਫਰੀਦਪੁਰ ਗੁੱਜਰਾਂ ਪਿੰਡ ਹੈ। ਉਹਨਾਂ ਨੇ ਜਿਵੇਂ ਹਰ ਸਾਲ ਦੀ ਤਰ੍ਹਾਂ ਪਿਛਲੇ ਅ, ਕਈ ਸਾਲਾਂ ਤੋਂ, ਵੀਹ ਤੀਹ ਸਾਲ ਤੋਂ ਉਹ ਜਿਹੜਾ ਸਾਡੇ ਅ, ਛੋਟੇ ਸਾਹਿਬਜ਼ਾਦਿਆਂ ਦੀ ਸਰਹੰਦ ਦੀ ਧਰਤੀ ਤੇ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ 'ਚ ਵੈਸੇ ਤਾਂ ਸਾਰੇ ਪੰਜਾਬ 'ਚ ਹੀ ਲੰਗਰ ਲੱਗਦੇ ਆ, ਇਹਨਾਂ ਵੱਲੋਂ ਵੀ ਲੰਗਰ ਲਾਇਆ ਜਾਂਦਾ ਸੀਗਾ। ਕਿਤੇ ਕੱਲ੍ਹ ਲੰਗਰ ਬਣਾਉਣ ਲੱਗੇ ਜਾਂ ਕਿਸੇ ਤਰ੍ਹਾਂ ਦੀ ਕੋਈ ਫੂਡ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਤੇ ਉਹਦੇ ਕਰਕੇ ਜਿਹੜਾ ਹੈ ਲਗਭਗ ਸੌ ਤੋਂ ਵੱਧ ਬੰਦਿਆਂ ਨੂੰ ਇਨਫੈਕਸ਼ਨ ਹੋ ਗਈ। ਪਰ ਸ਼ੁਕਰ ਹੈ ਰੱਬ ਦਾ ਕਿ ਸਾਰਿਆਂ ਦਾ ਬਚਾਅ ਹੋਇਆ। ਇੱਥੋਂ ਜਿਹੜਾ ਨਾਲ ਦੀ ਨਾਲ ਹੀ ਮੈਡੀਕਲ ਜਿਹੜੀ ਸਹੂਲਤ ਆ, ਉਹਨਾਂ ਨੂੰ ਪੂਰੀ ਮਿਲੀ ਗਈ। ਤੇ ਮੈਂ ਤਾਂ ਇਹੀ ਕਹਾਂਗਾ ਕਿ ਠੀਕ ਹੈ ਕਿ ਅਸੀਂ ਸਾਂਝੀ ਥਾਂ ਤੇ ਜਦੋਂ ਵੀ ਅਸੀਂ ਕਿਤੇ ਬਣਾਉਂਦੇ ਹਾਂ, ਥੋੜ੍ਹਾ ਜਿਹਾ ਆਪਾਂ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ, ਸਬਜ਼ੀ ਭਾਜੀ ਨੂੰ ਧੋ ਕੇ ਬਣਾਈਏ ਜਾਂ ਕੋਈ ਹੋਰ ਵੀ ਜਿਹੜੀਆਂ ਚੀਜ਼ਾਂ ਦਾ ਉਹਨਾਂ ਦਾ ਧਿਆਨ ਰੱਖੀਏ। ਤੇ ਬਸ ਇਹੀ ਮੇਰੀ ਤਾਂ ਬੇਨਤੀ ਹੈਗੀ ਹੈ। ਬਾਕੀ ਇਸ ਗੱਲ ਦਾ ਸ਼ੁਕਰ ਹੈ ਰੱਬ ਦਾ ਕਿ ਸਾਰਿਆਂ।
Bobby Singh, skin specialist, P G I Chandigarh, ਹਰ ਸ਼ਨੀਵਾਰ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਦੋ ਵਜੇ ਤੱਕ ਚਮੜੀ ਰੋਗਾਂ ਦੀ ਜਾਂਚ ਕਰਿਆ ਕਰਨਗੇ।